ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਅਫਸੋਸ ਦੇ ਦਿਹਾੜੇ ਚੱਲ ਰਹੇ ਹੈ। ਇਹਨਾਂ ਦਿਨਾਂ ਵਿੱਚ ਬਹੁਤ ਸਾਰੇ ਲੋਕ ਥੱਲੇ ਸੌਂਦੇ ਹੈ। ਇਹਨਾਂ ਦਿਹਾੜਿਆਂ ਨੂੰ ਦੇਖ ਕੇ, ਇਤਿਹਾਸ ਦੇਖ ਕੇ ਸਾਨੂੰ ਲੱਗ ਰਿਹਾ ਹੈ ਕਿ ਜਿਵੇਂ ਜ਼ਾਲਮ ਸਰਕਾਰਾਂ ਅੱਜ ਕਰ ਰਹੀਆਂ, ਉਹ ਸਮੇਂ ਦੀਆਂ ਜ਼ਾਲਮ ਸਰਕਾਰਾਂ ਵੀ ਐਸੇ ਤਰ੍ਹਾਂ ਦਾ ਵਤੀਰਾ ਕਰਦੀਆਂ ਸੀ, ਇਸ ਤੋਂ ਵੀ ਭੈੜਾ ਵਤੀਰਾ ਕਰਦੀਆਂ। ਆਪਣੇ ਪਰਿਵਾਰ, ਆਪਣਾ ਸਰਬੰਸ, ਛੋਟੇ ਛੋਟੇ ਬੱਚੇ ਸ਼ਹੀਦ ਕਰਾਉਣੇ ਪਏ। ਸੋ ਅੱਜ ਦਾ ਜੋ ਸਾਡਾ ਮੁੱਦਾ ਹੈ, ਮੇਨ ਤਾਂ ਮੈਂ ਕਹੂੰਗਾ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ, ਜਾਂ ਜੋ ਨਵਾਂ ਡਰਾਫਟ ਭੇਜਿਆ ਸੈਂਟਰ ਸਰਕਾਰ ਨੇ ਸਟੇਟਾਂ ਨੂੰ। ਸੋ ਅਠਾਈਵੇਂ ਦਿਨ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਚੱਲ ਰਿਹਾ ਹੈ। ਆਸਾਨੀ ਇਨਸਾਨੀਅਤ ਤੌਰ ਤੇ ਸਾਨੂੰ ਸਾਰਿਆਂ ਨੂੰ ਅਫਸੋਸ ਹੈ ਕਿ ਇੱਕ ਬਹੁਤ ਵੱਡਾ ਲੀਡਰ ਸਰਕਾਰ ਦਾ ਅਣਗੌਲੀ ਕਰਕੇ ਸ਼ਾਇਦ ਮੌਤ ਦੇ ਮੂੰਹ ਵੱਲ ਜਾ ਰਿਹਾ ਹੈ।
ਲਾਉਣੀ ਚਾਹੀਦੀ। ਇੱਥੇ ਨੀਵੇਂ ਵਿਖਾਉਣ ਦੀ ਗੱਲ ਆ, ਇੱਥੇ ਠਿੱਬੀ ਲਾਉਣ ਦੀ ਗੱਲ ਆ, ਸਾਰਿਆਂ ਦਾ ਇੱਕੋ ਜਿਹਾ ਸਤਿਕਾਰ ਹੋਣਾ ਚਾਹੀਦਾ। ਸੋ ਮੈਂ ਲਾਸਟ ਵਿੱਚ ਤੁਹਾਨੂੰ ਸਾਰਿਆਂ ਨੂੰ ਫੇਰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਈ ਜੀ ਕੁਲਵੀਰ ਸਿੰਘ ਜੀ ਬੋਲੇਵਾਲਾ, ਸੀਨੀਅਰ ਸੂਬਾ ਪ੍ਰਧਾਨ ਪੰਜਾਬ ਭਾਰਤੀ।
ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਪਿੰਡਾਂ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਅੱਜ ਦਾ ਇਹ ਧਰਨਾ, ਇਹ ਇਕੱਲਾ ਫਰੀਦਕੋਟ ਨਹੀਂ, ਸਾਰੇ ਦੇਸ਼ ਵਿੱਚ ਚੱਲ ਰਿਹਾ। ਅੱਜ ਬਹੁਤ ਗੱਲਾਂ ਮੋਰਚੇ ਦੇ ਸੰਬੰਧ ਚ ਹੋਈਆਂ, ਜਾਂ ਜੋ ਦਿੱਲੀ ਧਰਨਾ ਚੱਲ ਰਿਹਾ ਸ਼ੰਭੂ ਸ਼ੰਭੂ ਬਾਰਡਰ ਤੇ ਖਨੌਰੀ ਤੇ, ਉਹਦੇ ਸੰਬੰਧ ਚ ਵੀ ਗੱਲਾਂ। ਜਿਹੜੇ ਲੋਕ ਭੁਲੇਖਾ ਪਾਉਂਦੇ ਆ, ਮੈਂ ਦੱਸਣਾ ਚਾਹੁੰਦਾ ਕਿ ਜਿਸ ਦਿਨ ਤੋਂ ਉਹ ਮੋਰਚਾ ਚੱਲਿਆ, ਸਰਕਾਰ ਨੇ ਤਸ਼ੱਦਦ ਕੀਤਾ, ਤਾਂ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਕਰਕੇ ਉਸ ਦਿਨ ਤੋਂ ਹੀ ਵੱਖ-ਵੱਖ ਤਰੀਕਿਆਂ ਨਾਲ ਪੰਜਾਬ ਵਿੱਚ ਲੜਾਈ ਸ਼ੁਰੂ ਕੀਤੀ। ਭਾਵੇਂ ਉਹ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਭਾਵੇਂ ਭਾਰਤ ਬੰਦ ਕਰਨ ਦੀ ਗੱਲ ਹੋਵੇ, ਚਾਹੇ ਡੀਸੀ ਹੈਡ ਆਫਿਸਾਂ ਤੇ ਕਾਨੂੰਨਾਂ ਦੀ ਲੜਾਈ ਆ, ਜਿਹੜੀ ਤੁਸੀਂ ਦੋ ਹਜ਼ਾਰ ਇੱਕੀ ਵਿੱਚ ਉਹ ਵਾ ਕਾਨੂੰਨ ਵਾਪਸ ਕਰਾ ਕੇ ਆਏ ਸੀ। ਮੋਦੀ ਸਰਕਾਰ ਨੂੰ ਭੁਲੇਖਾ ਸੀ, ਕਿਉਂਕਿ ਗੱਲ ਚੱਲਦੀ ਸੀ ਮੋਦੀ ਆ ਤੇ ਮੁਮਕਨ ਪਰ ਉਹ ਕਾਲੇ ਕਾਨੂੰਨਾਂ ਦੇ ਖਿਲਾਫ ਪਹਿਲਾਂ ਪ੍ਰਚਾਰ ਕੀਤਾ, ਭਾਵੇਂ ਜੀਟੀ ਰੋਡ ਜਾਮ ਕੀਤੇ, ਰੇਲ ਟਰੈਕ ਜਾਮ ਕੀਤੇ, ਉਸ ਤੋਂ ਬਾਅਦ ਪੱਚੀ ਨਵੰਬਰ ਦੋ ਹਜ਼ਾਰ ਵੀਹ ਨੂੰ ਦਿੱਲੀ ਨੂੰ ਚਾਲੇ ਪਾਏ। ਤਾਂ ਉਸ ਸਮੇਂ ਆਪਾਂ ਨੂੰ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ ਅਸੀਂ ਇਕੱਲੇ ਕਿਸਾਨਾਂ ਨੇ ਇਹ ਕਾਨੂੰਨ ਵਾਪਸ ਕਰਾਏ ਆ। ਭਰਾਵੋ, ਉਸ ਸਮੇਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਹੀ ਦੇਸ਼ ਵਿੱਚ ਜੋ ਹੈ ਡੀਸੀ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਆ। ਖਾਸ ਕਰਕੇ ਇਹਦਾ ਮੇਨ ਮਕਸਦ ਜਿਹੜਾ ਕਹਿ ਲਈਏ ਆਪਾਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ, ਜੋ ਅੱਜ ਅਠਾਈਵੇਂ ਦਿਨਾਂ ਦੇ ਵਿੱਚ ਪ੍ਰਵੇਸ਼ ਕਰ ਗਿਆ। ਹਾਲਾਤ ਨਾਜ਼ੁਕ ਆ ਉਹਦੇ, ਔਰ ਕੀ ਹੈ ਸਰਕਾਰ ਜਿਹੜੀ ਹੈਗੀ ਹੈ ਇਹ ਤੇ ਕੋਈ ਗੌਰ ਨਹੀਂ ਕਰ ਰਹੀ। ਤਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਜਿਹੜਾ ਸਾਰਾ ਇਹ ਸੰਘਰਸ਼ ਲੜਨਾ ਚਾਹੀਦਾ ਹੈ, ਸੰਯੁਕਤ ਮੋਰਚੇ ਨੂੰ ਨਾਲ ਲੱਗਣਾ ਚਾਹੀਦਾ ਹੈਗਾ। ਤਾਂ ਮੈਂ ਬੇਨਤੀ ਕਰਾਂ ਕਿ ਸੰਯੁਕਤ ਮੋਰਚਾ ਕਦੇ ਵੀ ਉਹਨਾਂ ਦੀ ਪਿੱਠ ਤੋਂ ਪਾਸੇ ਨਹੀਂ ਹੋਇਆ, ਚਾਹੇ ਸ਼ੁਭਕਰਨ ਦੀ ਮੌਤ ਸੀ, ਚਾਹੇ ਕੋਈ ਵੀ ਹਮਲਾ ਹੋਇਆ, ਤਾਂ ਸੰਯੁਕਤ ਕਿਸਾਨ ਮੋਰਚਾ ਜਾਂ ਉਗਰਾਹਾਂ ਜਥੇਬੰਦੀ ਸਾਡੇ ਨਾਲ ਖੜੀ ਹੈ। ਇਹ ਸਾਰਿਆਂ ਨੇ ਅਸੀਂ ਹਮੇਸ਼ਾ ਹੀ ਪੱਖ ਪੂਰਿਆ ਹੈ, ਹਮੇਸ਼ਾ ਹੀ ਸਰਕਾਰ ਦਾ ਵਿਰੋਧ ਕੀਤਾ ਜਦ ਜਦ ਸਰਕਾਰਾਂ ਨੇ ਧੱਕਾ ਕੀਤਾ। ਅੱਜ ਵੀ ਅਸੀਂ ਤਕੜੇ ਹੋ ਕੇ ਜੋ ਸੰਯੁਕਤ ਕਿਸਾਨ ਮੋਰਚਾ ਹੈਗਾ ਉਹ ਵਿਰੋਧ ਕਰ ਰਹੇ ਹਾਂ। ਜਿਹੜਾ ਸਾਰਾ ਦੇਸ਼ ਦੇ ਵਿੱਚ ਜੋ ਅੱਜ ਧਰਨੇ ਲੱਗ ਰਹੇ ਡੀਸੀ ਦਫ਼ਤਰਾਂ ਤੇ, ਇਹ ਵੀ ਉਸ ਵਿਰੋਧ ਦੇ ਵਿੱਚ ਹੀ ਜਗਜੀਤ ਸਿੰਘ ਦੀ ਜਾਨ ਬਚਾਉਣ ਵਾਸਤੇ, ਕਿਉਂਕਿ ਜਗਜੀਤ ਸਿੰਘ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਲੀਡਰ ਕਦੇ ਪੈਦਾ ਨਹੀਂ ਹੁੰਦਾ। ਜਿੱਥੇ ਤੱਕ ਮੈਂ ਮਰਨ ਵਰਤ ਦੀ ਗੱਲ ਕਰਾਂ ਤਾਂ ਸਿੱਖੀ ਸਿਧਾਂਤਾਂ ਮੁਤਾਬਕ ਤਾਂ ਮਰਨ ਵਰਤ ਅਸੀਂ ਨਹੀਂ ਰੱਖਣਾ, ਕਿਉਂਕਿ ਜੇ ਅਸੀਂ ਜਿੰਦੇ ਰਹਾਂਗੇ ਫਿਰ ਅਸੀਂ ਲੜਾਂਗੇ। ਜਦ ਕੋਈ ਸਾਥੋਂ ਵੱਡਾ ਲੀਡਰ ਚਲਾ ਜਾਂਦਾ ਹੈ ਤਾਂ ਫਿਰ ਤਾਂ ਉਹ ਜਿਹੜੀ ਉਹਦੀ ਜਥੇਬੰਦੀ ਕਹਿ ਲਈਏ ਜਾਂ ਕਿਸਾਨ ਕਹਿ ਲਈਏ, ਇੱਕ ਉਹਦਾ ਲੀਡਰ ਹੀਣ ਹੋ ਜਾਂਦਾ, ਲੀਡਰ ਚਲਾ ਜਾਂਦਾ ਹੈਗਾ। ਤਾਂ ਸਰਕਾਰਾਂ ਨੂੰ ਮੈਂ ਕਹੂੰਗਾ ਇਹਨਾਂ ਗੱਲਾਂ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਤਜਰਬਾ ਸਾਡਾ ਸੱਤ ਸੌ ਤੋਂ ਉੱਪਰ ਅਸੀਂ ਕਿਸਾਨ ਉੱਥੇ ਸ਼ਹੀਦ ਕਰਵਾਏ, ਪੰਜ ਸਾਡੇ ਉੱਥੇ ਕਿਸਾਨ ਔਰ ਪੱਤਰਕਾਰ ਵੀਰ ਜਿਹੜਾ ਹੈਗਾ ਦਰੜ ਕੇ ਮਾਰਤਾ ਲਖੀਮਪੁਰ ਖੀਰੀ ਦੇ ਵਿੱਚ। ਕੀ ਹੋਇਆ ਉਹਦਾ? ਅਸੀਂ ਰੌਲਾ ਰੱਪਾ ਅੱਜ ਵੀ ਪਾ ਰਹੇ ਹਾਂ, ਅਸੀਂ ਕੇਸ ਦਰਜ ਕਰਨ ਦੀ ਅੱਜ ਗੱਲ ਕਰ ਰਹੇ ਹਾਂ। ਇਸੇ ਤਰ੍ਹਾਂ ਸਾਡਾ ਜੇ ਕਿਸਾਨ ਅੱਗੋਂ ਚਲਾ ਜਾਂਦਾ ਹੈ ਤਾਂ ਹੀ ਅਸੀਂ ਮਹੀਨਾ ਦੋ ਮਹੀਨੇ ਰੌਲਾ ਪਾਵਾਂਗੇ, ਹੌਲੀ ਹੌਲੀ ਗੱਲ ਉਹ ਸ਼ਾਂਤ ਹੋ ਜਾਂਦੀ ਹੈ। ਸੋ ਇਸ ਕਰਕੇ ਮੈਂ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਵੱਲੋਂ ਨਿੱਜੀ ਤੌਰ ਤੇ ਵੀ ਬੇਨਤੀ ਕਰੂੰਗਾ ਕਿ ਭਾਈ ਆਪਾਂ ਜੋ ਮਰਨ ਵਰਤ ਹੈ ਇਹ ਛੱਡ ਕੇ ਅਸੀਂ ਸਾਡੇ ਤੁਹਾਡੇ ਨਾਲ ਆ ਸਾਰੇ, ਕਿਉਂਕਿ ਮੇਰੀ ਜਥੇਬੰਦੀ ਮੈਂ ਆਪਦੇ ਤੌਰ ਤੇ ਨਿੱਜੀ ਤੌਰ ਤੇ ਕਹਾਂ ਤਾਂ ਮੈਂ ਦੋ ਤਿੰਨ ਵਾਰੀ ਜਾਇਆ, ਸਾਡੀ ਜਥੇਬੰਦੀ ਹੋਰ ਜ਼ਿਲ੍ਹਿਆਂ 'ਚ ਵੀ ਜਾ ਰਹੀ ਹੈਗੀ ਹੈ। ਪਰ ਮੈਂ ਮੇਨ ਜੋ ਪ੍ਰੋਬਲਮ ਕੀ ਹੈ, ਜੋ ਲੋਕ ਇਹ ਸਵਾਲ ਕਰਦੇ ਨੇ ਕਿ ਸੰਯੁਕਤ ਮੋਰਚਾ ਨਾਲ ਕਿਉਂ ਨਹੀਂ ਚੱਲ ਰਿਹਾ, ਮੇਨ ਪ੍ਰੋਬਲਮ ਕੀ ਹੈਗੀ ਹੈ? ਮੇਨ ਪ੍ਰੋਬਲਮ ਇਹ ਹੈਗੀ ਹੈ ਕਿ ਸੰਯੁਕਤ ਮੋਰਚਾ ਕਦੇ ਵੀ ਪਿੱਛੇ ਨਹੀਂ ਹਟਦਾ। ਪਰ ਜਦ ਇੱਕ ਮੈਂ ਬੇਨਤੀ ਕਰਾਂ, ਜਦ ਜਾਂਦਾ ਸੰਯੁਕਤ ਮੋਰਚਾ ਉੱਥੇ, ਪਹਿਲਾਂ ਅੱਠ ਜਥੇਬੰਦੀਆਂ ਉੱਥੇ ਗਈਆਂ, ਜਿਸ ਦਿਨ ਗਈਆਂ ਰਕੇਸ਼ ਟਿਕੈਤ ਵੀ ਗਿਆ, ਸਟੇਜ ਲੱਗੀ ਸੀ ਉੱਥੇ। ਮੈਨੂੰ ਦੱਸਣ ਵੀ ਅਸੀਂ ਮਿਲਣ ਤੋਂ ਬਾਅਦ ਸਾਡਾ ਫਰਜ਼ ਤਾਂ ਇਹ ਬਣਦਾ ਸੀ ਕਿ ਸੰਯੁਕਤ ਮੋਰਚੇ ਦੀਆਂ ਜੇ ਅੱਠ ਜਥੇਬੰਦੀਆਂ ਗਈਆਂ, ਇੱਕ ਲੀਡਰ ਨੂੰ ਪੰਜਾਬ ਲੈਵਲ ਤੇ ਉੱਥੇ ਸਟੇਜ ਤੇ ਬੁਲਾਇਆ ਜਾਂਦਾ ਵੀ ਸੰਯੁਕਤ ਮੋਰਚਾ ਭਾਈ ਅੱਜ ਆਇਆ ਹੈਗਾ। ਇਸੇ ਤਰ੍ਹਾਂ ਹੀ ਰਕੇਸ਼ ਟਿਕੈਤ ਬਾਹਰੋਂ ਆਇਆ ਸੀ ਦਿੱਲੀ ਤੋਂ, ਉਹਨੂੰ ਬੁਲਾਇਆ ਜਾਂਦਾ, ਠੀਕ ਹੈ। ਫਿਰ ਕੋਈ ਗੱਲ ਸਰਕਾਰ ਨੂੰ ਵੀ ਪਤਾ ਲੱਗਦਾ ਵੀ ਇਕੱਠੇ ਨੇ, ਅਸੀਂ ਜਾ ਕੇ ਗੇੜਾ ਕੱਢ ਕੇ ਉਸ ਤੋਂ ਬਾਅਦ ਕੋਈ ਤੁਸੀਂ ਕੋਟਲੀ ਸਾਹਿਬ ਦਾ ਉਹਦਾ ਇਹਨਾਂ ਦੇ ਇੱਕ ਲੀਡਰ ਦਾ ਇੱਕ ਬਿਆਨ ਵੀ ਸੁਣਿਆ ਕਿ ਬਾਦਲ ਬਾਰੇ ਜੋ ਗੱਲ ਚੱਲੀ, ਸਾਰੇ ਲੋਕਾਂ 'ਚੋਂ ਤੁਸੀਂ ਪ੍ਰੈਸ ਰਾਹੀਂ ਵੀ ਸੁਣਿਆ ਵੀ ਇਸ ਤਰ੍ਹਾਂ ਪਤਾ ਲੈਣਾ ਜਾਂ ਇਹਨੂੰ ਦੇਖਣ ਆਏ, ਇਹਦੇ ਹਾਲਾਤ ਕੀ ਨੇ। ਪਰ ਹਾਲਾਂਕਿ ਇਹ ਨਹੀਂ ਹੈ, ਸਾਡਾ ਸਾਥੀ ਰਿਹਾ, ਮੇਰੇ ਤਾਂ ਖਾਸ ਕਰਕੇ ਮੈਂ ਤਾਂ ਉਹਨਾਂ ਨਾਲ ਕੰਮ ਕੀਤਾ ਹੈਗਾ, ਸਾਨੂੰ ਸਾਰਿਆਂ ਨੂੰ ਉਹਦਾ ਫਿਕਰ ਹੈਗਾ। ਸੋ ਇਸ ਕਰਕੇ ਬੇਨਤੀ ਹੈ ਵੀ ਜੇ ਅੱਜ ਵੀ ਇਕੱਠੇ ਹੁੰਨੇ ਆ, ਸਾਡੀਆਂ ਮੰਗਾਂ ਤਾਂ ਉਹੀ ਹੈ, ਸਾਡਾ ਮੰਗਾਂ ਦਾ ਕੋਈ ਰੌਲਾ ਨਹੀਂ, ਸਾਡੀਆਂ ਮੰਗਾਂ ਸਾਂਝੀਆਂ ਨੇ। ਆ ਨਵੀਂ ਇੱਕ ਮੰਗ ਆ ਗਈ ਡਰਾਫਟ ਵਾਲੀ, ਇਹ ਵੀ ਨਾਲ ਹੈ। ਰੌਲਾ ਕਿਸ ਗੱਲ ਦਾ ਹੈਗਾ ਵੀ ਅਸੀਂ ਉੱਥੇ ਜੇ ਜਾਂਦੇ ਆ, ਸੰਯੁਕਤ ਮੋਰ ਕਿਸਾਨ ਮੋਰਚਾ ਜਾਂਦਾ ਹੈ, ਕਿ ਅਸੀਂ ਉੱਥੇ ਜਾ ਕੇ ਉਹਨੂੰ ਬੇਨਤੀ ਕਰਦੇ ਹਾਂ, ਚਲੋ ਅਸੀਂ ਸੰਯੁਕਤ ਮੋਰਚੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਉਠਾ ਲੈਂਦੇ ਹਾਂ, ਉਸ ਤੋਂ ਬਾਅਦ ਕੀ ਸਾਡੀਆਂ ਸਾਂਝੀਆਂ ਮੀਟਿੰਗਾਂ ਹੁੰਦੀਆਂ ਕਿ ਸਾਂਝੇ ਤੌਰ ਤੇ ਅਸੀਂ ਪ੍ਰੋਗਰਾਮ ਲੈ ਕੇ ਅਗਲਾ ਪ੍ਰੋਗਰਾਮ ਦਿੰਦੇ ਹਾਂ, ਜਾਂ ਉਹ ਫੋਰਮਾਂ ਜੋ ਕਹਿੰਦੀਆਂ ਸਾਡਾ ਪ੍ਰੋਗਰਾਮ ਚੱਲੂਗਾ, ਜਾਂ ਉੱਥੇ ਜੋ ਕਿਸਾਨ ਸਾਡੇ ਆਗੂ ਜਾਂਦੇ ਨੇ ਸੰਯੁਕਤ ਮੋਰਚੇ ਦੇ, ਕਿ ਉਹਨਾਂ ਨੂੰ ਬੁਲਾਇਆ ਜਾਂਦਾ ਕਿ ਸਟੇਜ ਤੇ ਬਿਠਾ ਕੇ ਜਾਂ ਥੱਲੇ ਬਿਠਾ ਕੇ ਮੋੜ ਦਿੱਤਾ ਜਾਂਦਾ ਹੈਗਾ, ਜਾਂ ਕੀ ਗੱਲ ਹੁੰਦੀ, ਉਹਨਾਂ ਵਿਚਾਰ ਹੁੰਦੀ। ਰੌਲਾ ਇਸ ਗੱਲ ਦਾ ਹੈਗਾ ਕਿਉਂਕਿ ਜੇ ਪੰਜਾਬ ਲੈਵਲ ਤੇ ਕੋਈ ਵੀ ਲੀਡਰ ਜਾਂਦੇ ਹੈਗੇ ਆ, ਉਹਨਾਂ ਨੇ ਜਾ ਕੇ ਲੋਕਾਂ 'ਚ ਬੋਲਣਾ ਹੁੰਦਾ, ਦੱਸਣਾ ਹੁੰਦਾ। ਜੇ ਉੱਥੇ ਜਾ ਕੇ ਮੋੜ ਦੇਣਾ, ਗੱਲ ਨਹੀਂ ਕਰਨੀ, ਤਾਂ ਉਹ ਗੱਲ ਨਹੀਂ ਬਣਦੀ। ਰੌਲਾ ਇਸ ਗੱਲ ਦਾ ਹੈਗਾ। ਸੋ ਮੈਂ ਇੱਕ ਹੋਰ ਬੇਨਤੀ ਕਰਾਂ, ਮੈਂ ਇੱਕੀ ਤਰੀਕ ਨੂੰ ਉੱਥੇ ਵੱਡਾ ਜਥਾ ਲੈ ਕੇ ਗਿਆ, ਉੱਥੇ ਬਲਦੇਵ ਸਿੰਘ ਵਡਾਲਾ ਜੀ ਸਾਡੇ ਸਤਿਕਾਰਯੋਗ ਨੇ, ਇੱਕ ਰਾਗੀ ਨੇ, ਇੱਕ ਕਥਾਵਾਚਕ ਨੇ, ਉਹ ਵੀ ਗਏ ਨੇ। ਉਹਨਾਂ ਨੇ ਇੱਕ ਬਹੁਤ ਮੈਨੂੰ ਬਹੁਤ ਉਸ ਗੱਲ ਨੂੰ ਮਹਿਸੂਸ ਹੋਇਆ ਸੰਯੁਕਤ ਮੋਰਚੇ ਬਾਰੇ ਜੋ ਗੱਲ ਕਹੀ, ਉਹਨਾਂ ਨੇ ਕਿਹਾ ਵੀ ਮੈਂ ਮਾਈ ਭਾਗੋ ਦਾ ਰੋਲ ਅਦਾ ਕਰਦਾ, ਮੈਂ ਮਾਈ ਭਾਗੋ ਦਾ ਰੋਲ ਅਦਾ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਸੰਯੁਕਤ ਮੋਰਚੇ ਵਾਲੇ ਲੀਡਰਾਂ ਨੂੰ, ਕੁਝ ਲੀਡਰਾਂ ਦਾ ਨਾਂ ਵੀ ਲਿਆ ਉਹਨਾਂ ਨੇ, ਵੈਸੇ ਨਾਂ ਲੈਣ ਨੂੰ ਕਿ ਸਾਰਾ ਸੰਯੁਕਤ ਮੋਰਚਾ ਹੀ ਵਿੱਚ ਆ ਜਾਂਦਾ ਵੀ ਜਾਂ ਤਾਂ ਸਲਵਾਰਾਂ ਚੂੜੀਆਂ ਪਾ ਲੈਣ ਮਾਈ ਭਾਗੋ ਨੂੰ ਜਿਸ ਤਰ੍ਹਾਂ ਕਿਹਾ ਸੀ, ਜਾਂ ਫਿਰ ਨਾਲ ਆ ਜਾਣ। ਜੇ ਮੈਂ ਮੈਂ ਨਾਲ ਚੱਲਦਾ, ਉਹਨੇ ਕਿਹਾ ਵੀ ਸੰਯੁਕਤ ਮਿਰਚਾ ਮੋਰਚਾ ਮੇਰੇ ਨਾਲ ਆਵੇ ਔਰ ਜਾ ਕੇ ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਬੇਨਤੀ ਕਰੀਏ ਕਿ ਤੂੰ ਉੱਠ ਖੜ ਮਰਨ ਵਰਤੋਂ, ਆਪਾਂ ਇਕੱਠੇ ਲੜਾਂਗੇ। ਮੈਂ ਵਡਾਲਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੂੰ ਸਟੇਜ ਤੇ ਬੋਲ ਕੇ ਲੋਕਾਂ ਨੂੰ ਇਮੋਸ਼ਨਲ ਕਰਕੇ ਲੋਕਾਂ ਤੋਂ ਬੋਲੇ ਸੌ ਨਾਲ ਮੁਰਦਾਬਾਦ, ਸੰਯੁਕਤ ਮੋਰਚਾ ਮੁਰਦਾਬਾਦ ਇਹ ਖਵਾਉਣਾ ਜਾਂ ਇਕੱਠੇ ਕਰਨਾ, ਤੂੰ ਉਹੀ ਵਡਿਆਈ ਬਲਦੇਵ ਸਿੰਘ ਵਡਾਲਾ ਇਉਂ ਕਿਉਂ ਨਹੀਂ ਲੈ ਲੈਂਦਾ ਸੀ, ਇਉਂ ਕਿਉਂ ਨਾ ਲਈ ਕਿ ਸੰਯੁਕਤ ਮੋਰਚੇ ਨੂੰ ਜਾ ਕੇ ਕਹਿੰਦਾ ਚਲੋ ਭਾਈ ਸਾਡੇ ਨਾਲ, ਮੈਂ ਤੁਹਾਡੇ ਨਾਲ ਆ, ਆਪਾਂ ਜਗਜੀਤ ਸਿੰਘ ਡੱਲੇਵਾਲ ਨੂੰ ਜਾ ਕੇ ਬੇਨਤੀ ਕਰਦੇ ਆਂ, ਉਹਨੂੰ ਉਠਾਉਂਦੇ ਆ ਮਰਨ ਵਰਤ ਤੋਂ, ਇਕੱਠੇ ਹੋ ਕੇ ਆਪਾਂ ਲੜਦੇ ਆਂ। ਪਰ ਨਹੀਂ, ਪਤਾ ਨਹੀਂ ਆਪਣਾ ਨਾਂ ਉੱਚਾ ਕਰਨ ਵਾਸਤੇ ਤੇ ਤੇ ਬੋਲਣ ਵਾਸਤੇ, ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ ਇਹ ਲੋਕ ਕਰਦੇ। ਸੋ ਇਹ ਮਾੜੀਆਂ ਗੱਲਾਂ ਨੇ, ਇਹ ਜੋੜਨ ਵਾਲੀਆਂ ਨਹੀਂ, ਇਹ ਤੋੜਨ ਵਾਲੀਆਂ ਗੱਲਾਂ ਨੇ ਅਜਿਹੇ ਲੋਕ। ਸੋ ਮੈਂ ਬੇਨਤੀ ਕਰਦਾ ਸਮੁੱਚੀਆਂ ਉਹਦੀ ਜਥੇਬੰਦੀ ਨੂੰ, ਉਹਨੂੰ ਫਿਕਰ ਚਾਹੀਦਾ, ਉਹਦੀ ਲੀਡਰਸ਼ਿਪ ਨੂੰ, ਉਹਦੀ ਜਥੇਬੰਦੀ ਲੀਡਰਸ਼ਿਪ ਨੂੰ। ਉਹਨਾਂ ਨੇ ਕਦੇ ਬਿਆਨ ਨਹੀਂ ਦਿੱਤਾ ਕਿ ਅਸੀਂ ਉਹਨੂੰ ਬਚਾਈਏ, ਕਿਉਂਕਿ ਇਹਨੂੰ ਇਹਨੂੰ ਚਾਹੀਦਾ ਵੀ ਜੇ ਉਹ ਚਲਾ ਗਿਆ, ਡੱਲੇਵਾਲ ਚਲਾ ਗਿਆ, ਰੱਬ ਨਾ ਕਰੇ, ਅਰਦਾਸ ਇਹੋ ਜਿਹਾ ਨਾ ਹੋਵੇ, ਜੇ ਚਲਾ ਗਿਆ ਤਾਂ ਉਹਨਾਂ ਦੀ ਜਿਹੜੀ ਜਥੇਬੰਦੀ ਹੈ ਉਹ ਲੀਡਰਹੀਨ ਹੋ ਜਾਵੇ, ਸਾਰੀ ਕਿਸਾਨਾਂ ਨੂੰ ਇਸ ਦਾ ਗੱਲ ਦਾ ਫਰਕ ਪੈਣਾ ਹੈ। ਇੱਕ ਵੱਡਾ ਲੀਡਰ ਬੜੇ ਸਮੇਂ ਬਾਅਦ ਬਣਦਾ, ਛੇਤੀ ਨਹੀਂ ਬਣ ਜਾਂਦਾ, ਅੱਜ ਉੱਠ ਕੇ ਲੀਡਰ ਨਹੀਂ ਬਣ ਜਾਂਦਾ, ਉਮਰਾਂ ਗਾਲੀਆਂ ਸਾਰੇ ਲੀਡਰਾਂ ਨੇ, ਫਿਰ ਲੀਡਰ ਬਣਿਆ ਜਾਂਦਾ ਹੈਗਾ। ਸੋ ਉਹਨਾਂ ਜਥੇਬੰਦੀ ਨੂੰ, ਉਹਨਾਂ ਦੀਆਂ ਫੋਰਮਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਉਪਰਾਲਾ ਕਰਨ ਕਿ ਅੱਜ ਲੋੜ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਦੀ। ਅਸੀਂ ਸਰਕਾਰ ਨਾਲ ਲੜਦੇ ਰਹਿਣਾ, ਹਮੇਸ਼ਾ ਵੱਡੀ ਤਾਕਤ ਬਣ ਕੇ ਅਸੀਂ ਸੰਯੁਕਤ ਮੋਰਚਾ ਵੀ ਆਪਣਾ ਪਰਮਾਤਮਾ ਕਰੇ ਇਕੱਠਾ ਹੋਵਾਂਗੇ, ਵੱਡਾ ਇੱਕ ਤਾਕਤ ਬਣ ਕੇ ਅਸੀਂ ਲੜਾਂਗੇ। ਸੋ ਇਸ ਕਰਕੇ ਅਸੀਂ ਉਹਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨੂੰ ਮਿਹਰ ਕਰ ਔਰ ਇਸ ਤਰ੍ਹਾਂ ਦਾ ਸਿਸਟਮ ਬਣਾ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਤੋਂ ਉੱਠ ਕੇ ਉਹਦੀ ਜ਼ਿੰਦਗੀ ਬਚੇ, ਅਸੀਂ ਲੜ ਸਾਰੇ ਰਲ ਕੇ ਲੜੀਏ।